ਇਹ ਜੀ ਸਾਡੀ ਕੁੜੀ ਪਰਸੋਂ ਦੀ ਸਾਨੂੰ ਮਿਲ ਨਹੀਂ ਸੀ ਰਹੀ, ਉਹਨੇ ਨਹਿਰ 'ਚ ਛਾਲ ਮਾਰਤੀ ਸੀ ਜੀ। ਅਸੀਂ ਬਸ ਉਹਨੂੰ ਵੇ ਲੱਭ ਰਹੇ ਸੀਗੇ, ਸਾਡੇ ਨਾਲ ਕੋਈ ਨਹੀਂ ਤੁਰਿਆ ਹੈਗਾ ਉਹਨਾਂ ਦੇ ਘਰ ਚੋਂ, ਕੁੜੀ ਦੇ ਸਹੁਰੇ ਪਰਿਵਾਰ ਚੋਂ। ਅਸੀਂ ਬਸ ਪ੍ਰਸ਼ਾਸਨ ਤੋਂ ਇਹ ਮੰਗ ਕਰਨੇ ਆ ਕਿ ਸਾਡੀ ਕੁੜੀ ਲਈ ਇਨਸਾਫ ਚਾਹੀਦਾ। ਉਹਦੇ ਨਿੱਕੇ ਨਿੱਕੇ ਦੋ ਬੱਚੇ ਸੀ ਜੀ, ਤੇ ਬੱਚੇ ਬਹੁਤ ਰੋਂਦੇ ਨੇ, ਬੱਚਿਆਂ ਨੂੰ ਇਨਸਾਫ ਚਾਹੀਦਾ। ਬੱਚੇ ਵੀ ਕਹਿੰਦੇ ਨੇ ਸਾਨੂੰ ਸਾਡੀ ਮਾਂ ਦੇ ਲਈ ਇਨਸਾਫ ਚਾਹੀਦਾ। ਤੇ ਉਹਦਾ ਹਸਬੈਂਡ ਏ, ਉਹ ਵੀ ਬਿਲਕੁਲ ਨਹੀਂ ਆਇਆ ਹੈਗਾ ਸਾਡੇ ਨਾਲ। ਜੇ ਉਹ ਸੱਚਾ ਹੁੰਦਾ, ਇੱਕ ਵਾਰੀ ਸਾਡੇ ਨਾਲ ਆ ਕੇ ਖੜਦਾ। ਬਸ ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਸਾਡੀ ਧੀ ਨੂੰ ਇਨਸਾਫ ਮਿਲਣਾ ਚਾਹੀਦਾ।
ਕਾਰਨ ਕੀ ਹੈ ਸੁਸਾਈਡ ਦਾ ਸਾਰਾ ਕੁਛ?
ਕਿੱਥੇ ਰਹਿਣ ਵਾਲੇ ਕਿ-
ਕਾਰਨ ਸਰ ਇਹ ਸੀਗਾ ਕਿਉਂਕਿ ਪਰੇਸ਼ਾਨ ਤਾਂ ਉਹਨੂੰ ਸ਼ੁਰੂ ਤੋਂ ਹੀ ਕਰਦਾ ਸੀ। ਇੱਕ ਦੋ ਵਾਰ ਲੜਾਈ ਝਗੜੇ ਹੋਏ ਨੇ, ਚਲੋ ਬੈਠ ਕੇ ਸਮਝੌਤਾ ਹੋ ਜਾਂਦਾ ਸੀਗਾ। ਉਸ ਤੋਂ ਬਾਅਦ ਹੁਣ ਤੇ ਉਹਨੇ ਪਤਾ ਨਹੀਂ ਐਸਾ ਕੀ ਮਜਬੂਰ ਕੀਤਾ, ਕੁੱਟਿਆ ਮਾਰਿਆ, ਜਿਹੜਾ ਕੁੜੀ ਨੂੰ ਆਹ ਕਦਮ ਚੁਕਾਤਾ। ਤੇ ਜੇ ਕੁੜੀ ਨੂੰ ਰੋਕ ਵੀ ਸਕਦਾ ਸੀ ਜੀ, ਪਿੱਛੇ ਜਾ ਸਕਦਾ ਸੀ ਕੁੜੀ ਦੇ ਘਰੋਂ, ਉਹਦੇ ਕੋਲੋਂ ਗਈ ਹੈ ਕੁੜੀ, ਉਹਨੂੰ ਰੋਕ ਸਕਦਾ ਸੀ, ਪਰ ਇਹਨਾਂ ਨੇ ਕਿਸੇ ਨੇ ਪਰਿਵਾਰ ਚੋਂ ਕਿਸੇ ਨੇ ਰੋਕਿਆ ਨਹੀਂ ਹੈਗਾ ਜੀ।
ਕੀ ਨਾਮ ਹੈ ਉਹਨਾਂ ਦੇ ਹਸਬੰਡ ਦਾ, ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਸਾਲ ਪਿੰਡ ਦੇ ਰਹਿਣ ਵਾਲੇ ਨੇ ਜੀ, ਨਾਮ ਉਹਦਾ ਬਲਕਾਰ ਸਿੰਘ ਏ ਤੇ ਕੁੜੀ ਦਾ ਨਾਂ ਅਮਨ ਕੌਰ ਏ ਜੀ। ਚੌਦਾਂ ਸਾਲ ਵਿਆਹ ਨੂੰ ਹੋ ਗਏ ਨੇ। ਬਿਲਕੁਲ ਬਸ ਆਪਣੇ ਬੱਚਿਆਂ ਦੇ ਸਿਰ ਤੇ ਟਾਈਮ ਕੱਟ ਰਹੀ ਸੀ ਵੀ ਮੇਰੇ ਬੱਚੇ ਵੱਡੇ ਹੋ ਜਾਣਗੇ, ਮੈਂ ਉਹਨਾਂ ਦੇ ਸਿਰ ਤੇ ਟਾਈਮ ਕੱਟ ਲਾਂਗੀ, ਵੀ ਚਲੋ ਲੜਦਾ ਲੜੀ ਜਾਂਦੇ। ਪਰ ਹੁਣ ਤਾਂ ਉਹਨੇ ਹੱਦ ਹੀ ਪਾਰ ਕਰ ਦਿੱਤੀ ਜੇ ਸਾਡੀ ਕੁੜੀ ਆਪਣੀ ਜਾਨ ਦੇਣ ਤੱਕਰ ਹੋ ਗਈ। ਤੇ ਉਹਨੂੰ ਇਹ ਚਾਹੀਦਾ ਸੀ ਵੀ ਇੱਕ ਵਾਰੀ ਉਹਦੇ ਪਿੱਛੇ ਜਾਂਦਾ, ਉਹਨੂੰ ਰੋਕਦਾ। ਜਦੋਂ ਘਰੋਂ ਉਹਦੇ ਨਾਲ ਉਹਦੇ ਕੋਲੋਂ ਨਿਕਲੀ ਏ ਤੇ ਉਹਨੂੰ ਰੋਕ ਸਕਦਾ ਸੀ। ਘਰ ਉਹਦੀ ਦਰਾਣੀ ਵੀ ਸੀ, ਸਾਰੇ ਹੀ ਸੀਗੇ, ਉਹਨੂੰ ਰੋਕ ਸਕਦੇ ਸੀ, ਪਰ ਕਿਸੇ ਨੇ ਰੋਕਿਆ ਨਹੀਂ। ਹਾਂਜੀ, ਸਾਨੂੰ ਤੇ ਬਸ ਇਹੀ ਹੈ ਵੀ ਸਾਨੂੰ ਇਨਸਾਫ ਚਾਹੀਦਾ, ਹੋਰ ਸਾਨੂੰ ਕੁਛ ਨਹੀਂ। ਬਸ ਸਾਡੀ ਧੀ ਨੂੰ ਇਨਸਾਫ ਮਿਲਣਾ ਚਾਹੀਦਾ। ਆਹੀ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੱਗੇ।
ਇਨਸਾਫ ਕਿਸ ਤਰ੍ਹਾਂ, ਕੀ ਮੰਗ ਕਰਦੇ ਹੋ ਇਨਸਾਫ ਕਿਸ, ਕੀ ਇਨਸਾਫ ਮਿਲਣਾ ਚਾਹੀਦਾ ਤੁਹਾਨੂੰ?
ਬਸ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ, ਘਰ ਵਾਲੇ ਨੂੰ, ਜਿਹਨੇ ਪਰੇਸ਼ਾਨ ਕੀਤਾ ਜੀ।
ਕਿਹਨੂੰ ਜੀ?
ਜੇ ਪਰੇਸ਼ਾਨ ਕੀਤਾ ਹੈ ਜੀ ਤਾਂ ਹੀ ਉਹਨੇ ਅੱਜ ਕਦਮ ਚੱਕਿਆ ਹੈ। ਤੇ ਜਿਹੜਾ ਘਰੋਂ ਖੁਸ਼ ਹੁੰਦਾ ਬੰਦਾ, ਉਹ ਕਦਮ ਇਹ ਕਦੇ ਨਹੀਂ ਚੱਕਦਾ, ਆਪਣੇ ਬੱਚਿਆਂ ਨੂੰ ਵੇਖਦਾ ਜੀ। ਤੇ ਜੇ ਦੁਖੀ ਉਹਨੂੰ ਕੀਤਾ ਉਹਨੇ ਤਾਂ ਹੀ ਕਦਮ ਚੱਕਿਆ। ਬਸ ਸਾਨੂੰ ਇਹੀ ਹੈ ਵੀ ਉਹਦੀ ਬਸ ਕੁੜੀ ਨੂੰ ਸਾਡੀ ਨੂੰ ਵੀ ਇਨਸਾਫ ਚਾਹੀਦਾ, ਅਸੀਂ ਆਪਣੀ ਬੱਚੀ ਆਪਣੇ ਨਾਲ ਲੈਣੀ।
ਇਹਨਾਂ ਦੇ ਪਰਿਵਾਰ 'ਚ ਕੋਈ ਨਹੀਂ ਆਇਆ ਇਹਨਾਂ?
ਨਾ ਜੀ, ਕੋਈ ਨਹੀਂ ਆਇਆ ਜੀ। ਤਿੰਨ ਦਿਨ ਹੋ ਗਏ ਸਾਨੂੰ ਲੱਭਦੇ ਨੇ, ਨਹੀਂ ਆਏ।
ਬੱਚੇ ਕਿੰਨੇ ਕੁ ਉਮਰ ਦੇ ਆ ਛੋਟੇ ਜਿਹੇ ਹੈਗੇ?
ਇੱਕ ਬੱਚਾ ਤੇਰਾਂ ਸਾਲ ਦਾ ਹੈ ਜੀ ਮੁੰਡਾ, ਛੋਟਾ ਨੌਂ ਸਾਲ ਦਾ ਹੈ।
ਬੱਚੇ ਆਏ ਨੇ ਇਸ ਟਾਈਮ?
ਬੱਚੇ ਬੱਚੇ ਜੀ ਉਸ ਦਿਨ ਦੇ ਮੇਰੇ ਕੋਲ ਉਹਨਾਂ ਨੇ ਨਾ ਹੀ ਆਪਣੇ ਬੱਚਿਆਂ ਬਾਰੇ ਪੁੱਛਿਆ ਵੀ ਸਾਡੇ ਬੱਚੇ ਕਿਵੇਂ ਨੇ, ਕਿਵੇਂ ਰਹਿ ਰਹੇ ਨੇ, ਕੁਝ ਖਾ ਰਹੇ ਨੇ, ਪੀ ਰਹੇ ਨੇ। ਉਹਨਾਂ ਨੇ ਬੱਚਿਆਂ ਤੱਕ ਵੀ ਨਹੀਂ ਪੁੱਛਿਆ ਹੈਗਾ। ਘਰ 'ਚ ਬਸ ਪਰੇਸ਼ਾਨ ਕਰਦੀਆਂ ਸੀ, ਉਹਦੀਆਂ ਨਣਦਾਂ ਸੀ, ਆ ਕੇ ਕਲੇਸ਼ ਕਰਦੀਆਂ ਸੀ, ਸਿਖਾਉਂਦੀਆਂ ਸੀਗੀਆਂ ਤੇ ਬਸ ਉਹ ਲਾਈ ਲੱਗ ਸੀ, ਉਹ ਪਿੱਛੇ ਲੱਗ ਕੇ ਲੜਾਈ ਕਰਦਾ ਸੀਗਾ। ਕਈ ਵਾਰੀ ਕੁੱਟ ਉਹ ਸਰੀਏ ਦਾ ਕੰਮ ਕਰਦਾ ਸੀ ਜੀ,
ਕੰਮ ਕੀ ਕਰਦੇ ਸੀ? ਕੰਮ ਕੀ ਕਰਦੇ? ਆਪਣਾ ਕੰਮ ਹੈ?
ਲੈਂਟਰ ਦੇ ਸਰੀਏ ਬੰਨ੍ਹਦੇ ਸੀ ਜੀ। ਹਾਂਜੀ ਹਾਂਜੀ।
ਠੀਕ।
ਹੋਰ?
ਮੇਰਾ ਨਾਂ ਜਸਵਿੰਦਰ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਰਾਜਪੁਰੇ ਦੀ ਰਹਿਣ ਵਾਲੀ ਆ। ਮੈਂ ਅਮਨ ਕੌਰ ਦੀ ਭੈਣ ਆ।
ਓਕੇ, ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਇਹੀ ਮੰਗ ਕਰਨੀ ਆ ਜੀ, ਮੇਰੀ ਭੈਣ ਨੂੰ ਇਨਸਾਫ ਮਿਲੇ। ਬਸ ਮੇਰੀ ਭੈਣ ਨੂੰ ਇਨਸਾਫ ਮਿਲੇ, ਜੋ ਸਾਡੀ ਧੀ ਨਾਲ ਹੋਇਆ ਸ- ਉਹਨੂੰ ਬਸ ਇਨਸਾਫ ਮਿਲੇ ਬਸ।
ਤੁਹਾਡੀ ਭੈਣ ਨਾਲ ਕੋਈ ਪਹਿਲਾਂ ਵੀ ਝਗੜੇ ਹੁੰਦੇ ਰਹਿੰਦੇ ਸੀ ਇਹਨਾਂ ਦੇ ਹਸਬੰਡ ਨਾਲ?
ਹਾਂਜੀ, ਪਹਿਲਾਂ ਵੀ ਉਹ ਕਰਦਾ ਰਹਿੰਦਾ ਸੀ ਝਗੜੇ। ਉਹ ਚੱਲੀ ਜਾਂਦੀ ਸੀ, ਕਹਿੰਦੀ ਸੀ ਮੈਂ ਬੱਚਿਆਂ ਦੇ ਸਿਰ ਤੇ ਕੱਟ ਲਾਂਗੀ ਜੀ, ਬੱਚਿਆਂ ਦੇ ਸਿਰ ਤੇ ਕੱਟ ਲਾਂਗੀ। ਪਰ ਐਤਕੀ ਸਾਨੂੰ ਨਹੀਂ ਪਤਾ ਕੀ ਹੋਇਆ ਜੀ, ਕੀ ਨਹੀਂ ਉਹਨੇ ਕੀਤਾ। ਸਾਨੂੰ ਤੇ ਬਸ ਇਹੀ ਪਤਾ ਲੱਗਿਆ ਵੀ ਉਹ ਨਹਿਰ 'ਚ ਛਾਲ ਮਾਰ।
ਕੋਈ ਪਹਿਲਾਂ ਵੀ ਪੁਲਿਸ ਕੋਲ ਮਾਮਲਾ ਭੇਜਿਆ ਤੁਸੀਂ ਇਸ ਸੰਬੰਧੀ? ਜਦ ਤੁਸੀਂ ਕਹਿ ਰਹੇ ਹੋ ਪਹਿਲਾਂ ਵੀ ਝਗੜੇ ਹੋਏ ਨੇ।
ਨਹੀਂ ਜੀ, ਨਹੀਂ ਜੀ।
ਬੈਠ ਕੇ ਹੀ ਸਮਝੌਤੇ ਕਰ ਲਏ ਤੇ ਭੈਣ ਭਰਾ ਇਕੱਠੇ ਕਰਕੇ ਅਸੀਂ ਸਮਝੌਤਾ ਕਰ ਲੈਂਦੇ ਸੀ, ਕਹਿ ਦਿੰਦਾ ਸੀ ਹੁਣ ਅੱਗੇ ਤੋਂ ਨਹੀਂ ਹੋਏਗਾ, ਮਾਫੀ ਮੰਗ ਲੈਂਦਾ ਸੀ।
ਸ- ਬੈਠ ਕੇ ਸਮਝੌਤਾ ਕਰ ਲੈਂਦੇ ਨੇ। ਹਾਂਜੀ।
ਪਰ ਹੁਣ ਤੇ ਉਹਨੇ ਜ਼ਿਆਦਾ ਹੀ ਹੱਦ ਪਾਰ ਕਰ।
ਹਾਂਜੀ। ਸਾਡੀ ਧੀ ਬੱਚਿਆਂ ਕਰਕੇ ਬੈਠੀ ਸੀ, ਮੇਰੇ ਬੱਚੇ ਪਲ ਜਾਣਗੇ ਜੀ, ਮੇਰੇ ਬੱਚੇ ਪਲ ਜਾਣਗੇ, ਪਰ ਇਹ ਨਹੀਂ ਸੀ ਪਤਾ ਸਾਡੀ ਧੀ ਨਾਲ ਅੱਜ ਇਹ ਕੁਝ ਹੋ ਜਾਣਾ ਹੈ। ਅਸੀਂ ਤਾਂ ਬਸ ਇਹੀ ਹੱਥ ਜੋੜ ਕੇ ਅਰਦਾਸ ਕਰਨੇ ਆ, ਇਹੀ ਕਹਿੰਦੇ ਆ ਵੀ ਸਾਡੀ ਧੀ ਨੂੰ ਇਨਸਾਫ ਮਿਲੇ ਜੀ ਬਸ, ਅਸੀਂ ਹੋਰ
ਅਸੀਂ ਆਪਣੀ ਬੱਚੀ ਦੀ ਡੈੱਡ ਬੋਡੀ ਅਸੀਂ ਲੈ ਕੇ ਜਾਣੀ ਹੈ, ਅਸੀਂ ਦੇਣੀ ਨਹੀਂ ਹੈ।
ਜਿਹੜੀ ਡੈੱਡ ਬੋਡੀ ਹੈ ਉਹ ਅਸੀਂ ਆਪ ਇੱਥੇ ਲੈ ਕੇ
ਕੁਝ ਨਹੀਂ ਬਸ। ਹਾਂਜੀ।
ਆਪ ਲੈ ਕੇ ਜਾਣੀ ਹੈ ਜੀ ਅਸੀਂ।
ਕਹਾਂਗੀ ਕਿ ਜਿਹੜੀ ਡੈੱਡ ਬੋਡੀ ਹੈ ਉਹ ਸਾਨੂੰ ਮਿਲਣੀ ਚਾਹੀਦੀ ਹੈ। ਅਸੀਂ ਆਪਣੇ ਨਾਲ ਲੈ ਕੇ ਜਾਵਾਂਗੇ, ਅਸੀਂ ਉਹਨਾਂ ਦੇ ਨਾਲ ਨਹੀਂ ਲੈ ਕੇ ਭੇਜਣੀ ਹੈਗੀ। ਜਿਹੜੇ ਬੰਦੇ ਨੇ ਉਹਨੂੰ ਇੱਕ ਵਾਰੀ ਰੱਖਿਆ ਨਹੀਂ ਹੈਗਾ, ਅਸੀਂ ਡੈੱਡ ਬੋਡੀ ਉਹਨਾਂ ਨੂੰ ਨਹੀਂ ਦੇਣੀ ਨਹੀਂ ਹੈਗੀ। ਤੇ ਦੂਜੀ ਮੰਗ ਇਹ ਹੈ ਕਿ ਸਾਨੂੰ ਇਨਸਾਫ ਮਿਲੇ, ਉਹਨੂੰ ਸਜ਼ਾ ਹੋਵੇ। ਉਹਦੇ ਘਰ ਪਰਿਵਾਰ 'ਚ ਜਿੰਨੇ ਮੈਂਬਰ ਨੇ ਸਭ ਸਭ ਮੌਜੂਦ ਸੀਗੇ, ਸਭ ਰੋਕ ਸਕਦੇ ਸੀਗੇ, ਸਭ ਨੂੰ ਬਰਾਬਰ ਦੀ ਸਜ਼ਾ ਮਿਲਣੀ। ਜਿੰਨੀ ਵੀ ਕਾਰਵਾਈ ਬਣਦੀ ਹੈ, ਪੁਲਿਸ ਨੂੰ ਮੇਰੀ ਇਹੀ ਮੰਗ ਹੈ ਵੀ ਇੱਕ ਵਾਰੀ ਕਾਰਵਾਈ ਕਰਕੇ ਉਹਨਾਂ ਤੇ ਐਫ ਆਈ ਆਰ ਦਰਜ ਕਰਨ, ਐਫ ਆਈ ਆਰ ਦਰਜ ਕਰਕੇ ਜੋ ਵੀ ਉਹਨਾਂ ਦੀ ਜਿੰਨੀ ਵੀ ਸਜ਼ਾ ਬਣਦੀ ਹੈ ਉਹਨਾਂ ਨੂੰ ਕਰਵਾਈ ਜਾਵੇ।
ਇਸ ਸੰਬੰਧੀ ਤੁਸੀਂ ਦਰਖਾਸਤ ਅ, ਦਿੱਤੀ ਦਿਓਗੇ?
ਹਾਂਜੀ, ਮੈਂ ਗੰਡਿਆ ਖੇੜੀ ਦੇ ਵਿੱਚ ਏਐਸਆਈ ਰਾਮ ਸਿੰਘ ਹੈ, ਉਹਨਾਂ ਦੇ ਕੋਲ ਮੈਂ ਗਈ ਸੀਗੀ। ਉਹਨਾਂ ਦੇ ਕੋਲ ਮੈਂ ਲਿਖਵਾਈ ਹੈ, ਬਟ ਉਹਨਾਂ ਨੇ ਹਲੇ ਕੱਚੀ ਕੱਟੀ ਸੀਗੀ।
ਠੀਕ ਹੈ।
ਕਹਿੰਦੇ ਸੀ ਕਿ ਜਦ ਤੱਕ ਡੈੱਡ ਬੋਡੀ ਨਹੀਂ ਮਿਲਦੀ ਉਦੋਂ ਤੱਕ ਅਸੀਂ ਐਫ ਆਈ ਆਰ ਕਰ ਨਹੀਂ ਸਕਦੇ।
ਬਿਲਕੁਲ।
ਬਟ ਹੁਣ ਐਫ ਆਈ ਕਰ ਸਕਦੇ ਨੇ, ਡੈੱਡ ਬੋਡੀ ਮਿਲ ਗਈ ਹੈ, ਐਫ ਆਈ ਆਰ ਵੀ ਉਹਨਾਂ ਨੂੰ ਕੱਟਣੀ, ਮਤਲਬ ਕਿ ਇਹੀ ਹੈ ਵੀ ਕੱਟ ਦੇਣ, ਇੱਕ ਵਾਰੀ ਐਫ ਆਈ ਆਰ ਕੱਟ ਕੱਟ ਦੇਣ। ਅਸੀਂ ਸੰਸਕਾਰ ਵੀ ਉਦੋਂ ਤੱਕ ਕਰਾਂਗੇ ਨਹੀਂ ਜਦੋਂ ਤੱਕ ਸਾਨੂੰ ਇਹ ਨਹੀਂ ਹੁੰਦਾ, ਜਦ ਤੱਕ ਉਹ ਅਰੈਸਟ ਨਹੀਂ ਹੁੰਦਾ, ਅਸੀਂ ਉਦੋਂ ਤੱਕ ਸੰਸਕਾਰ ਵੀ ਨਹੀਂ ਕਰਨਾ ਹੈਗਾ ਉਹਨਾਂ ਦਾ।
ਠੀਕ। ਠੀਕ ਹੈ।
ਡੈੱਡ ਬੋਡੀ ਅਸੀਂ ਇਹਨਾਂ ਨੂੰ ਦੇਣੀ ਨਹੀਂ, ਅਸੀਂ ਆਪਣੀ ਧੀ ਦੀ ਆਪਦੇ ਨਾਲ ਲੈ ਕੇ ਜਾਣੀ।
ਬਸ ਹਾਂਜੀ।
ਇਹ ਆਪਣਾ ਤੇਰਾਂ ਤਰੀਕ ਨੂੰ ਸਾਨੂੰ ਰਿਪੋਰਟ ਲਿਖਾ ਕੇ ਗਏ ਸੀਗੇ ਰਮਨੀਤ ਕੌਰ ਕੁੜੀ, ਜਿਹੜੀ ਕਿ ਮਤਲਬ ਕਿ ਸਾਡੀ ਜਿਹੜੀ ਲੜਕੀ ਹੈ ਉਹਨੇ ਨਹਿਰ 'ਚ ਛਾਲ ਮਾਰਤੀ ਹੈ ਤੇ ਉਹ ਰਿਪੋਰਟ ਅਸੀਂ ਅਸੀਂ ਲਿਖੀ ਹੋਈ ਸੀ। ਉਹਦੇ ਅਸੀਂ ਕੈਮਰੇ ਵਗੈਰਾ ਸਾਰੇ ਚੈੱਕ ਕਰ ਰਹੇ ਸੀਗੇ, ਬਾਕੀ ਜਿਵੇਂ ਵੀ ਅਸੀਂ ਤਫਤੀਸ਼ ਕਰ ਰਹੇ ਸੀਗੇ ਤੇ ਅੱਜ ਉਹਨਾਂ ਦੀ ਬੋਡੀ ਮਿਲੀ ਹੈ। ਬੋਡੀ ਆਪਣਾ ਹਰਿਆਣੇ ਕੋਲ ਨੰਗਲ ਪਿੰਡ ਕੋਲ ਉੱਥੇ ਮਿਲੀ ਬੋਡੀ ਉਹਨਾਂ ਦੀ।
ਸਰ, ਪਰਿਵਾਰ ਵਾਲਿਆਂ ਦੀ ਮੰਗ ਹੈ ਵੀ ਜਿਹੜੇ ਇਹਦੇ ਹਸਬੰਡ ਸੀ ਉਸ ਦੇ ਖਿਲਾਫ ਦੋਸ਼ ਲਗਾਇਆ ਜਾ ਰਿਹਾ ਵੀ ਪਹਿਲਾਂ ਵੀ ਲੜਾਈ ਝਗੜਾ ਚੱਲਦਾ ਰਹਿੰਦਾ ਸੀ ਤੇ ਅੱਜ ਵੀ ਉਹ ਇੱਥੇ ਮੌਜੂਦ ਨਹੀਂ ਹੈ, ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰ।
ਬਿਲਕੁਲ, ਜਿਵੇਂ ਵੀ ਤਫਤੀਸ਼ ਕਰ ਰਹੇ ਹਾਂ, ਜਿਵੇਂ ਵੀ ਹੋਇਆ, ਜੋ ਬਣਦੀ ਕਾਰਵਾਈ ਤੇ ਉਹ ਕਾਰਵਾਈ ਕਰਾਂਗੇ ਅਸੀਂ।
ਸਰ, ਪਰਿਵਾਰ ਵਾਲਿਆਂ ਦਾ ਕਹਿਣਾ ਵੀ ਜਿਹੜੀ ਡੈੱਡ ਬੋਡੀ ਹੈ ਉਹ ਸਾਨੂੰ ਸਮਾਂ ਦਿੱਤੀ ਜਾਵੇ, ਉਹਨਾਂ ਦੇ ਪਰਿਵਾਰ ਨੂੰ ਨਾ ਦਿੱਤੀ ਜਾਵੇ। ਅਗਰ ਨਹੀਂ ਦਿੱਤੀ ਜਾਂਦੀ ਤਾਂ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ।
ਨਹੀਂ, ਅਸੀਂ ਦੇਖ ਲੈਂਦੇ, ਜਿਹੜੀ ਜਿਹਦੀ ਬੋਡੀ ਦੇਖ ਲੈਂਦੇ, ਜਿਵੇਂ ਵੀ ਹੋਇਆ ਉਵੇਂ ਕਰ।